ਦੋਸਤੋ ਨਮਸਕਾਰ, BTI news TV ਵਿੱਚ ਤੁਹਾਡਾ ਸਵਾਗਤ ਹੈ। ਵੇਰਕਾ ਦੇ ਪਲਾਂਟ ਵਿੱਚ ਹੋ ਰਹੀ ਮਿਲਾਵਟ, ਦੋਧੀ ਯੂਨੀਅਨ ਦੇ ਸੂਬਾ ਪ੍ਰਧਾਨ ਹਰਜਿੰਦਰ ਸਿੰਘ ਢਿੱਲੋਂ ਨੇ ਕੀਤੀ ਪ੍ਰੈਸ ਕਾਨਫਰੰਸ। ਦੇਖਦੇ ਹਾਂ ਇਹ ਮਾਮਲਾ ਕੀ ਹੈ। BTI news TV ਤੋਂ ਸੁਸ਼ੀਲ ਗੋਇਲ ਦੀ ਰਿਪੋਰਟ।
ਸਤਿ ਸ਼੍ਰੀ ਅਕਾਲ ਜੀ ਸਰ, ਮੇਰਾ ਨਾਮ ਹਰਜਿੰਦਰ ਸਿੰਘ ਢਿੱਲੋਂ, ਸੂਬਾ ਪ੍ਰਧਾਨ ਪੰਜਾਬ ਦੋਧੀ ਡੇਅਰੀ ਯੂਨੀਅਨ ਏਕਤਾ। ਜਿਵੇਂ ਕਿ ਆਪਾਂ ਜਾਣਦੇ ਹੀ ਆ, ਦੁੱਧ ਹਰ ਇੱਕ ਵਿਅਕਤੀ ਦੀ ਮੁੱਖ ਲੋੜ ਹੈ, ਭਾਵੇਂ ਨਿਆਣਾ ਹੈ ਭਾਵੇਂ ਸਿਆਣਾ ਹੈਗਾ। ਸੋ ਸੂਬੇ ਦਾ ਆਗੂ ਹੋਣ ਦੇ ਨਾਂ ਤੇ ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਹੈ, ਇਹ ਇਸ ਕਰਕੇ ਰੱਖੀ ਗਈ ਜੋ ਕਿ ਮਾਨਯੋਗ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਜੋ ਯੁੱਧ ਨਸ਼ਾ ਵਿਰੁੱਧ ਦੇ ਤਹਿਤ ਜਿਹੜਾ ਮੁਹਿੰਮ ਚਲਾਈ ਹੋਈ ਹੈ, ਉਸ ਦੇ ਮੁਤਾਬਕ ਸੰਗਰੂਰ ਜ਼ਿਲ੍ਹੇ 'ਚ ਪਿੰਡ ਛਾਜਲੀ ਜੋ ਚੌਂਕੀ ਹੈ, ਉਥੋਂ ਦੇ ਇੰਚਾਰਜ ਓਮਕਾਰ ਸਿੰਘ ਵੱਲੋਂ ਗਸ਼ਤ ਦੌਰਾਨ ਜਦੋਂ ਕੋਈ ਉਹਨਾਂ ਨੂੰ ਇਨਫੋਰਮੇਸ਼ਨ ਮਿਲੀ ਤਾਂ ਉਹਨਾਂ ਨੇ ਜਿਹੜਾ ਹੈਗਾ ਗਾ ਤਰੰਜੀ ਖੇੜਾ ਪਿੰਡ ਆ, ਉੱਥੇ ਰੇਡ ਕੀਤੀ। ਕਿਸੇ ਸੂਤਰਾਂ ਦੇ ਹਵਾਲੇ ਤੋਂ ਪਤਾ ਲੱਗਿਆ ਸੀ ਕਿ ਜਿਹੜਾ ਹੈਗਾ ਦੁੱਧ ਦੀ ਕਾਲਾਬਾਜ਼ਾਰੀ ਹੈ ਜਿਹੜੀ ਉੱਥੇ ਹੁੰਦੀ ਆ। ਤਾਂ ਜਦੋਂ ਉਹਨਾਂ ਨੇ ਰੇਡ ਕੀਤੀ ਜੀ, ਉੱਥੇ ਉਹ ਬੰਦਾ ਹੈਗਾ ਜਿਹੜਾ ਵੇਰਕਾ ਪਲਾਂਟ ਦਾ ਆਪਾਂ ਕਹਿ ਲਈਏ ਉਹਨਾਂ ਕੋਲੇ ਉਹ ਸੈਕਟਰੀ ਹੈ, ਸੈਕਟਰੀ ਦਾ ਅਹੁਦਾ ਹੈਗਾ। ਤਾਂ ਘਰੇ ਕੋਈ ਉਹਨਾਂ ਕੋਲੇ 2 ਕੁਆਂਟਲ ਦੁੱਧ ਸੀਗਾ, ਜਿਸ ਦੇ ਵਿੱਚ ਰਿਫਾਈਂਡ ਮਿਕਸ ਕੀਤਾ ਹੋਇਆ ਸੀ। ਕਿਉਂਕਿ ਇੱਕ ਤਾਂ ਹੁੰਦਾ ਹੈਗਾ ਵੀ ਆਪਾਂ ਕੱਚੇ ਪੈਰੀਂ ਕੋਈ ਖਬਰ ਕਰ ਲਈਏ। ਮੈਂ ਉੱਥੋਂ ਦੇ ਜੋ ਸਹਾਇਕ ਫੂਡ ਕਮਿਸ਼ਨਰ ਹੈ ਅਦਿੱਤੀ ਗੁਪਤਾ ਔਰ ਫੂਡ ਸੇਫਟੀ ਆਫੀਸਰ ਹੈ ਚਰਨਜੀਤ ਸਿੰਘ, ਉਹਨਾਂ ਨਾਲ ਵੀ ਗੱਲਬਾਤ ਕੀਤੀ। ਉਹਨਾਂ ਨੇ ਵੀ ਜਿਹੜਾ ਹੈਗਾ ਗਾ ਇਹੀ ਕਿਹਾ ਕਿ ਪੁਲਿਸ ਪਾਰਟੀ ਦੇ ਸਹਿਯੋਗ ਨਾਲ ਜਿਹੜਾ ਹੈਗਾ ਗਾ ਅਸੀਂ ਸੈਂਪਲਿੰਗ ਵਗੈਰਾ ਕੀਤੀ ਔਰ ਰਿਫਾਈਂਡ ਮਿਕਸ ਕੀਤਾ ਹੋਇਆ ਸੀ। ਇਹ ਬੰਦੇ ਕੋਲੇ ਕੋਈ 3000 ਲੀਟਰ ਦੁੱਧ ਦਾ ਉਹ ਕਾਰੋਬਾਰ ਕਰਦਾ ਜੀ, ਵੇਰਕਾ ਦਾ ਸੈਕਟਰੀ ਹੈਗਾ ਗਾ। ਉਹਦਾ ਕਰਕੇ ਕੋਈ ਉਹਨਾਂ ਦੀ ਉਹਦੀ ਸੈਟਿੰਗ ਲਾ ਲਓ ਕੋਈ ਪਲਾਂਟ ਦੇ ਵਿੱਚ ਜਾਂ ਕਿਵੇਂ ਵੀ ਹੈ, ਉਹਨਾਂ ਦੋਨਾਂ ਜੀਆਂ ਤੇ ਤਾਂ ਜਿਹੜਾ ਹੈਗਾ ਗਾ ਪਰਚਾ ਦਿੱਤਾ ਗਿਆ, ਉਹਨਾਂ ਨੂੰ ਅਰੈਸਟ ਕਰਿਆ ਪੁਲਿਸ ਨੇ। ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਦਾ ਮਤਲਬ ਇਹ ਹੈ, ਮੈਂ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ, ਆਪਣੇ ਮੁੱਖ ਮੰਤਰੀ ਸਾਹਿਬ ਪੰਜਾਬ, ਉਹਨਾਂ ਨੂੰ ਵੀ ਅਸੀਂ ਅਪੀਲ ਕਰਦੇ ਹਾਂ ਇਹ ਵੀ ਇਕੱਲੀ ਕਾਰਵਾਈ ਉਹਨਾਂ ਤੇ ਨਹੀਂ, ਕਿਉਂਕਿ ਵੇਰਕਾ ਇੱਕ ਬ੍ਰਾਂਡ ਹੈ ਤੇ ਲੋਕ ਆ ਜਿਹੜੇ ਉਹ ਵੇਰਕਾ ਦੇ ਉੱਪਰ ਭਰੋਸਾ ਕਰਦੇ ਆ, ਆਪਣਾ ਸਰਕਾਰੀ ਅਦਾਰਾ ਹੈਗਾ। ਸੋ ਜੇਕਰ ਇਸ ਤਰ੍ਹਾਂ ਦੀਆਂ ਜਿਹੜੀਆਂ ਹਰਕਤਾਂ ਹੈਗੀਆਂ ਜਾਂ ਇਸ ਤਰ੍ਹਾਂ ਦੀ ਕਾਲਾਬਾਜ਼ਾਰੀ ਵੇਰਕਾ ਦੇ ਵਿੱਚ ਵੀ ਹੋਊਗੀ, ਤਾਂ ਫਿਰ ਆਪਾਂ ਸਮਝ ਸਕਦੇ ਹਾਂ ਵੀ ਜਿਹੜੀ ਪਬਲਿਕ ਹੈ ਉਹ ਭਰੋਸਾ ਕਿਸ ਤੇ ਕਰੇ। ਤਾਂ ਇਹ ਕਿਤੇ ਨਾ ਕਿਤੇ ਜਿਹੜਾ ਹੈਗਾ ਗਾ ਡੂੰਘਾਈ ਨਾਲ ਜਿਹੜੀ ਜਾਂਚ ਹੈ ਇਸ ਵਿਸ਼ੇ ਦੀ ਜਿਹੜੀ ਉਹ ਹੋਣੀ ਚਾਹੀਦੀ ਹੈ ਵੀ ਜੋ ਇਹ ਬੰਦਾ ਕਾਲਾਬਾਜ਼ਾਰੀ ਕਰਦਾ ਸੀ, ਰਿਫਾਈਂਡ ਵੀ ਇਹਦੇ ਕੋਲੋਂ ਫੜਿਆ ਗਿਆ, ਦੁੱਧ ਦੇ ਵਿੱਚ ਵੀ ਇਹਨੇ ਮਿਕਸ ਕੀਤਾ ਰਿਫਾਈਂਡ, ਮਹਿਕਮੇ ਦੇ ਦੱਸਣ ਮੁਤਾਬਕ, ਤਾਂ ਉਹ ਕਿਹੜੇ ਲੋਕ ਹੈ ਜਿਨ੍ਹਾਂ ਦਾ ਇਹਦੇ ਸਿਰ ਤੇ ਹੱਥ ਸੀ? ਕਿਉਂਕਿ ਬਹੁਤ ਆਪਾਂ ਕਹਿ ਲਈਏ ਸਖਤ ਹੈ ਜਿਹੜੀ ਟੈਸਟਿੰਗ ਹੈ ਉਹ ਵੇਰਕਾ ਦੇ ਵਿੱਚ ਹੁੰਦੀ ਹੈ। ਤਾਂ ਬਿਨਾਂ ਰਲੀ ਮਿਲੀ ਭੁਗਤ ਤੋਂ ਆਪਾਂ ਕਹਿ ਸਕਦੇ ਹਾਂ ਜਿਹੜੀ ਇਹ ਕਾਲਾਬਾਜ਼ਾਰੀ ਹੈ ਉਹ ਨਹੀਂ ਹੋ ਸਕਦੀ ਗੀ। ਸੋ ਆਪਾਂ ਪਹਿਲਾਂ ਵੀ ਗੱਲ ਕਰਦੇ ਹੁੰਦੇ ਆ, ਜੋ ਪੰਜਾਬ ਦੋਧੀ ਡੇਅਰੀ ਯੂਨੀਅਨ ਏਕਤਾ ਹੈ, ਸਾਡਾ ਕੋਈ ਵੀ ਆਗੂ ਜਾਂ ਮੈਂਬਰ ਹੈ, ਇਸ ਤਰ੍ਹਾਂ ਦੀ ਜੋ ਕੋਈ ਕਾਲਾਬਾਜ਼ਾਰੀ ਕਰਦਾ, ਨਾ ਉਹਦੀ ਹਮਾਇਤ ਅਸੀਂ ਕਦੇ ਕੀਤੀ ਹੈ, ਨਾ ਹੀ ਅਸੀਂ ਕਰਾਂਗੇ। ਇਹਦੇ ਨਾਲ ਕਿਤੇ ਨਾ ਕਿਤੇ ਜਿਹੜਾ ਹੈਗਾ ਗਾ, ਜੋ ਆਪਣੇ ਦੁੱਧ ਉਤਪਾਦਕ ਹੈਗੇ ਆ, ਉਹਨਾਂ ਨੂੰ ਵੀ ਨੁਕਸਾਨ ਹੁੰਦਾ। ਜਿਹੜਾ ਲੋਕ ਹੈ ਦੁੱਧ ਪੀਣ ਤੋਂ ਡਰਦੇ ਆ, ਦੁੱਧ ਹੈ ਜਾਂ ਦੁੱਧ ਤੋਂ ਬਣੇ ਹੋਏ ਪ੍ਰੋਡਕਟ ਹੈ, ਕਿਤੇ ਨਾ ਕਿਤੇ ਚਿੰਤਾ ਦਾ ਵਿਸ਼ਾ ਬਣਿਆ ਹੋਇਆ ਹੈਗਾ। ਲੋਕ ਇਹ ਸੋਚਦੇ ਆ ਕਿ ਆਪਾਂ ਭਰੋਸਾ ਕਿਸ ਤੇ ਕਰੀਏ।
ਹੁਣ ਮੰਗ ਕੀ ਕਰਦੇ ਹੋ ਪ੍ਰਧਾਨ ਜੀ?
ਮੰਗ ਅਸੀਂ ਇਹੀ ਕਰਦੇ ਹਾਂ ਜੀ, ਜੋ ਬੰਦਾ ਇਹ ਫੜਿਆ ਗਿਆ ਹੈਗਾ ਤਰੰਜੀ ਖੇੜਾ ਦਾ, ਉਹਦੇ ਤੇ ਵੀ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਔਰ ਮਾਨ ਸਰਕਾਰ ਤੋਂ ਜੋ ਮਾਨਯੋਗ SSP ਸਾਹਿਬ ਹੈ ਸੰਗਰੂਰ ਦੇ, ਔਰ ਪੂਰੇ ਪੁਲਿਸ ਪ੍ਰਸ਼ਾਸਨ ਤੋਂ ਜੋ ਓਂਕਾਰ ਸਿੰਘ ਹੈ, ਉੱਥੇ ਛਾਜਲੀ ਚੌਂਕੀ ਪੈਂਦੀ ਹੈ, ਜਿਨ੍ਹਾਂ ਨੇ ਇਹ ਕਾਰਵਾਈ ਕੀਤੀ ਹੈ, ਸਾਰਿਆਂ ਨੂੰ ਅਸੀਂ ਇਹੀ ਬੇਨਤੀ ਕਰਦੇ ਹਾਂ ਵੀ ਇਹਦੀ ਡੂੰਘਾਈ ਨਾਲ ਜਾਂਚ ਹੋਣੀ ਚਾਹੀਦੀ ਹੈ ਵੀ ਹੋਰ ਇਹਦੇ ਵਿੱਚ ਜਿਹੜੇ ਲੋਕ ਜੁੜੇ ਹੋਏ ਆ, ਜਿਨ੍ਹਾਂ ਦੀ ਸ਼ਹਿ ਤੇ ਇਹ ਬੰਦਾ ਮੰਨ ਲਓ ਮਿਕਸ ਕਰਕੇ ਰਿਫਾਈਂਡ ਵੇਰਕਾ ਪਲਾਂਟ ਦੇ ਵਿੱਚ ਭੇਜਦਾ ਸੀ, ਉਹਨਾਂ ਸਾਰਿਆਂ ਦੀ ਕਾਰਵਾਈ ਹੋਣੀ ਚਾਹੀਦੀ ਹੈ। ਕਿਉਂਕਿ ਸੈਕਟਰੀ ਤਾਂ ਜਿਵੇਂ ਪੰਜ ਚਾਰ ਪਿੰਡਾਂ ਦਾ ਦੁੱਧ ਕਲੈਕਸ਼ਨ ਹੁੰਦਾ ਤੇ ਇਹ ਸੈਕਟਰੀ ਦਾ ਅਹੁਦਾ ਦਿੰਦੇ ਆ ਵੇਰਕਾ ਪਲਾਂਟ 'ਚੋਂ, ਤਾਂ ਹੋਰ ਵੀ ਬਥੇਰੇ ਸੈਕਟਰੀ ਹੋਣਗੇ। ਆਪਾਂ ਕਿਸੇ ਨੂੰ ਮਾੜਾ ਚੰਗਾ ਨਹੀਂ ਕਹਿੰਦੇ, ਪਰ ਸਰਕਾਰ ਨੂੰ ਇਹ ਸਰਕਾਰੀ ਅਦਾਰਾ ਜੇਕਰ ਬਚਾਉਣਾ ਹੈ ਤਾਂ ਸਾਡੇ ਕਹਿਣ ਦਾ ਮਤਲਬ ਇਹ ਹੈ ਵੀ ਇਹਦੇ ਤੇ ਗੌਰ ਕਰਨੀ ਚਾਹੀਦੀ ਹੈ, ਫੇਰ ਹੀ ਸਾਡੇ ਦੁੱਧ ਉਤਪਾਦਕ ਹੈ ਜੋ ਉਹਨਾਂ ਨੂੰ ਚੰਗਾ ਮੁਨਾਫਾ ਮਿਲ ਸਕਦਾ ਹੈ। ਜੇਕਰ ਇਸ ਤਰ੍ਹਾਂ ਦੀ ਕਾਰਗੁਜ਼ਾਰੀ ਹੋਊਗੀ ਤਾਂ ਕਿਤੇ ਨਾ ਕਿਤੇ ਜਿਹੜਾ ਲੋਕਾਂ ਦੀ ਸਿਹਤ ਨਾਲ ਵੀ ਖਿਲਵਾੜ ਹੈ ਤੇ ਜਿਹੜਾ ਇਹ ਅਦਾਰਾ ਵੀ ਇੱਕ ਨਾ ਇੱਕ ਦਿਨ ਖਤਮ ਹੋਊਗਾ ਜੀ।
ਇੱਕ ਕਾਫੀ ਸ਼ਹਿਰਾਂ ਵਿੱਚ, ਪਿੰਡਾਂ ਵਿੱਚ ਬਗੈਰ ਲਾਇਸੈਂਸ ਲਿੱਤੇ ਜਿਵੇਂ ਹੁੰਦਾ, ਡੈਰੀਆਂ ਖੋਲ੍ਹ ਰੱਖੀਆਂ ਗਈਆਂ, ਉਹਨਾਂ ਤੇ ਕਿਸ ਤਰ੍ਹਾਂ ਦੀ ਕਾਰਵਾਈ ਮੰਗਦੇ ਹੋ ਤੁਸੀਂ?
ਨਹੀਂ, ਕਾਰਵਾਈ ਦੇਖੋ ਜੀ, ਚਲੋ ਤੁਸੀਂ ਵਧੀਆ ਸਵਾਲ ਕੀਤਾ। ਇਹ ਇਸ ਤਰ੍ਹਾਂ ਹੈਗਾ ਵੀ ਜਿਵੇਂ ਆਪਣੇ ਇੱਥੇ ਵੀ ਸਹਾਇਕ ਫੂਡ ਕਮਿਸ਼ਨਰ ਹੈ ਜਾਂ ਮਹਿਕਮਾ ਗਾ, ਜੋ ਆਪਾਂ ਇੱਥੇ ਜਥੇਬੰਦੀ ਵੱਲੋਂ ਕੈਂਪ ਵੀ ਲਵਾਇਆ ਸੀਗਾ ਪਿੱਛੇ ਜੇ, ਤੁਸੀਂ ਵੀ ਆਏ ਸੀਗੇ, ਉਦੋਂ ਵੀ ਰਜਿਸਟ੍ਰੇਸ਼ਨ ਵਗੈਰਾ ਕਰਾਈ ਹੈ। ਦੇਖੋ, ਜੋ ਬੰਦਾ ਜਥੇਬੰਦੀ ਨਾਲ ਜੁੜਿਆ ਹੋਇਆ ਜਾਂ ਸਾਡੇ ਟੱਚ 'ਚ ਆਉਂਦਾ ਹੈਗਾ, ਅਸੀਂ ਵੀ ਗਾਈਡ ਕਰਦੇ ਹਾਂ, ਮਹਿਕਮਾ ਵੀ ਕੈਂਪ ਲਾਉਂਦਾ ਹੈ। ਔਰ ਮੈਂ ਮਹਿਕਮੇ ਨੂੰ ਬੇਨਤੀ ਵੀ ਕਰਦਾ ਵੀ ਦੇਖੋ, ਸੈਂਪਲਿੰਗ ਭਰਨਾ ਜਿੱਥੇ ਮਹਿਕਮੇ ਦਾ ਕੰਮ ਹੈ, ਉੱਥੇ ਲੋਕਾਂ ਨੂੰ ਜਾਗਰੂਕ ਕਰਨਾ ਔਰ ਕੈਂਪ ਵੀ ਲਾਉਣੇ ਚਾਹੀਦੇ।